ਨਹੀਂ ਲੱਭਦਾ। ਕਿਸੇ ਦੇ ਘਰੇ 3 ਮਹੀਨੇ ਕੱਢੇ। ਕਮਰੇ ਕਮਰੇ ਡਿੱਗ ਪਏ ਤੇ ਤੰਗੀ।
ਸਾਰਾ ਕੁਝ ਸਹੀ ਹਾਂ। ਜਿਹੜੀ ਹੰਬਲ ਫਾਊਂਡੇਸ਼ਨ ਹੈ, ਇਹ ਕਿਹਾ ਵੀ ਉਦੋਂ ਤੱਕ ਅਸੀਂ ਜਾਂਦੇ ਨਹੀਂ, ਤੁਹਾਡੀਆਂ ਫਸਲਾਂ, ਤੁਹਾਡੇ ਘਰ, ਤੁਹਾਡੇ ਪਸ਼ੂ, ਜੋ ਵੀ ਹੋਇਆ ਉਹ ਸਾਰਾ ਕਰਵਾ ਕੇ।
ਕਿਰਪਾ
ਚੁਫੇਰਿਓਂ ਸਤਲੁਜ ਦਰਿਆ ਦੇ ਪਾਣੀ ਨਾਲ ਘਿਰਿਆ, ਹੜ੍ਹਾਂ ਨਾਲ ਝੰਬਿਆ ਪਿਆ ਪੂਰੀ ਤਰ੍ਹਾਂ ਪਿੰਡ ਕਾਲੂ ਵਾਲਾ, ਜਿਹੜਾ ਹਿੰਦ ਪਾਕ ਸਰਹੱਦ ਦੇ ਬਿਲਕੁਲ ਨਾਲ ਵਸਦਾ ਹੈ ਤੇ ਸਤਲੁਜ ਦਰਿਆ ਦੇ ਉਸ ਪਾਰ ਪੂਰਾ ਟਾਪੂਨੁਮਾ ਪਿੰਡ ਹੈ। ਹੜ੍ਹਾਂ ਨੇ ਵੱਡਾ ਨੁਕਸਾਨ ਕੀਤਾ ਹੈ, ਜਿੱਥੇ ਜ਼ਮੀਨ ਨੂੰ ਵੱਡਾ ਖੋਰਾ ਲਾਇਆ, ਉੱਥੇ ਘਰ ਵੀ ਅਨੇਕਾਂ ਢਹਿ ਢੇਰੀ ਕਰ ਦਿੱਤੇ ਹੈ। ਲੋਕ ਵੱਖ-ਵੱਖ ਰੋਗਾਂ ਦੇ ਸ਼ਿਕਾਰ ਵੀ ਹੋ ਚੁੱਕੇ ਆ, ਜਿਨ੍ਹਾਂ ਦੀ ਸਾਰ ਲੈਣ ਲਈ, ਦੁੱਖੜੇ ਸੁਣਨ ਲਈ ਪੰਜਾਬ ਦੀ ਨਾਮਵਰ ਗਾਇਕਾ ਜਸਵਿੰਦਰ ਬਰਾੜ ਮੌਕੇ ਤੇ ਪਹੁੰਚੇ। ਪਿੰਡ ਨਿਹਾਲਾ ਲਵੇਰਾ ਤੋਂ ਟਰੈਕਟਰ ਤੇ ਸਵਾਰ ਹੋ ਕੇ ਹੜ੍ਹ ਪ੍ਰਭਾਵਿਤ ਖੇਤਰ ਦਾ ਜਿੱਥੇ ਦੌਰਾ ਕੀਤਾ, ਉੱਥੇ ਟਾਪੂਨੁਮਾ ਪਿੰਡ ਕਾਲੂ ਵਾਲਾ ਵਿਖੇ ਪਹੁੰਚ ਕੇ ਉਹਨਾਂ ਨੇ ਲੋਕਾਂ ਦੀਆਂ ਦੁੱਖ ਤਕਲੀਫਾਂ ਵੀ ਸੁਣੀਆਂ।
ਨਹੀਂ ਲੱਭਦਾ। ਕਿਸੇ ਦੇ ਘਰੇ 3 ਮਹੀਨੇ ਕੱਢੇ। ਕਮਰੇ ਕਮਰੇ ਡਿੱਗ ਪਏ।
ਸਾਰਾ ਕੁਝ ਸਹੀ
ਨਹੀਂ ਆਏ ਜੇ ਤੇ ਕੀ ਉਹਨਾਂ ਦੀ ਹਾਲਤ ਪਤਾ ਅੱਖਾਂ ਦਾ।
ਹੱਲ ਵੀ ਹੋਊਗਾ। ਉਦੋਂ ਤੱਕ ਜਿਹੜੀ ਹੰਬਲ ਫਾਊਂਡੇਸ਼ਨ ਹੈ, ਉਹਨੇ ਇਹ ਕਿਹਾ ਵੀ ਉਦੋਂ ਤੱਕ ਅਸੀਂ ਜਾਂਦੇ ਨਹੀਂ, ਤੁਹਾਡੀਆਂ ਫਸਲਾਂ, ਤੁਹਾਡੇ ਘਰ, ਤੁਹਾਡੇ ਪਸ਼ੂ, ਜੋ ਵੀ ਹੋਇਆ ਉਹ ਸਾਰਾ ਕਰਵਾ ਕੇ।
ਬੜੇ ਤੰਗੀ। ਕਿਰਪਾ ਹੋ ਜਾਵੇ, ਅਸੀਂ ਤਾਂ ਆਨੇ ਆ ਸਾਰਿਆਂ ਦੀ।
ਹਾਂ, ਸਰ ਨਹੀਂ ਹੋ ਗਈ।
ਕੋਈ ਇਹ ਉਹਨੇ ਕਮਰੇ 'ਚ ਜਾਂਦੇ, ਉਹਨੇ ਵਿੱਚ ਰੁੱਝਦੇ, ਬਚਣ ਦੀ ਮਿਹਨਤ ਨਹੀਂ ਸੀ।
ਬਹੁਤ ਔਖਾ, ਬਹੁਤ ਔਖਾ। ਕਹਿੰਦੇ ਜਦੋਂ ਸੁਪਨੇ ਰੁੜਦੇ ਆ ਨਾ ਅੱਖਾਂ ਸਾਹਮਣੇ, ਬਹੁਤ ਔਖਾ,
ਹਾਂ, ਬੜਾ ਮੰਦਾ ਹਾਲ ਸੀ।
ਬਹੁਤ ਔਖਾ, ਬਹੁਤ।
ਪਾਰ ਵੀ ਆੜ ਆਇਆ, ਕੋਈ ਕੁਛ ਵੀ ਨਹੀਂ।
ਮੈਂ ਕਿਹਾ ਬਾਈ, ਮੈਨੂੰ ਐ ਲੱਗਦਾ ਵੀ ਜਿਹੜਾ ਇਹ ਏਰੀਆ, ਇਹ ਹੜ੍ਹਾਂ ਦੀ ਮਾਰ ਵੀ ਇਹਨੂੰ ਦੂਜੀ ਤੀਜੀ ਵਾਰੀ ਪੈ ਗਈ।
ਹਾਂ ਹਾਂ,
ਉਹ ਤਾਂ ਜਿਹੜੀ ਮਾਰ ਪਈ ਹੈ ਪਈ ਹੈ, ਉਹ ਵੀ ਹਾਸ਼ੀਏ ਤੇ ਹੈ।
ਉਹ ਵੀ ਹਾਸ਼ੀਏ
ਨਕਸ਼
ਰਹਿ ਗਏ ਘਰ ਥੋੜੇ ਜਿਹੇ, 32 ਘਰ ਰਹਿ ਗਏ ਨੇ ਇੱਥੇ ਔਰ ਥੋੜੇ ਪਸ਼ੂ ਨੇ। ਹੌਲੀ ਹੌਲੀ ਇਹ ਪਿੰਡ ਮਤਲਬ ਹੋਂਦ ਇਹਦੀ ਖਤਮ ਹੋ ਸਕਦੀ ਹੈ ਜਿਵੇਂ।
ਪਸ਼ੂ ਲਈ ਚਲੋ ਪਹਿਲਾ ਪਿੰਡ ਆ, ਜਮਾ ਬਾਰਡਰ ਤੇ ਆ, ਤੇ ਮੈਨੂੰ ਲੱਗਦਾ ਵੀ ਸਾਡੇ ਸਿਸਟਮ ਦਾ ਜਾਂ ਕਿਸੇ ਕਿਸੇ ਦਾ ਜਿਹੜਾ ਨਜ਼ਰੀਆ, ਉਹ ਵੀ ਕੋਈ ਬਹੁਤਾ ਸੁਖਾਵਾਂ ਨਹੀਂ ਰਿਹਾ ਇਸ ਏਰੀਏ ਵੱਲ।
ਪਹਿਲਾ ਪਿੰਡ। ਹਾਂ,
ਜਦੋਂ ਅਸੀਂ ਸਾਰੇ, ਹਾਂਜੀ, ਸਾਰੇ ਪਿੰਡਾਂ 'ਚ ਜਾਂਦੇ ਆ ਤੇ ਬਹੁਤ ਉਹਨਾਂ ਨੂੰ ਲੋੜਾਂ ਨੇ, ਬੁਨਿਆਦੀ ਲੋੜਾਂ ਨਹੀਂ ਹੁੰਦੀਆਂ ਜਿਹੜੀਆਂ, ਰੋਟੀ, ਕੱਪੜਾ ਤੇ ਮਕਾਨ, ਸਿਹਤ ਤੇ ਐਜੂਕੇਸ਼ਨ, ਆ ਪੰਜ ਲੋੜਾਂ ਵੀ ਗਿਣ ਲਈਏ, ਉਹ ਵੀ ਪੂਰੀਆਂ ਨਹੀਂ।
ਉਹ ਤਾਂ ਆਪਾਂ ਨੂੰ ਦੇਖ ਹੀ ਰਹੇ। ਹਾਂ, ਉਹ ਸਿੱਧ। ਹਾਂ,
ਇਹ ਲੋਕੀ ਤਕੜੇ ਨੇ ਜਿਹੜੇ, ਮਤਲਬ ਆਹ ਵੇਖੋ ਤੁਸੀਂ, ਇੱਥੋਂ ਮੈਨੂੰ ਦੱਸਿਆ ਆਪਣੇ ਪੱਤਰਕਾਰ ਵੀਰੇ ਨੇ ਕਿ ਇੱਥੋਂ ਕਹਿੰਦੇ ਵੀ ਇਹ ਪੰਜਵੀਂ ਤੋਂ ਜਿਹੜੀ ਗਾਂਹ ਕਲਾਸ ਆ, ਛੇਵੀਂ ਸ਼ੁਰੂ ਹੋ ਜਾਂਦੀ ਆ, ਇੱਥੋਂ ਬੇੜੀ ਲੈ ਕੇ ਜਾਂਦੇ ਜਵਾਕ, ਇਹ ਹੜ੍ਹਾਂ ਕਰਕੇ ਨਹੀਂ, ਉਹ ਵੀ। ਤੇ ਇਹ ਹਾਂ
ਦੇਖੋ ਸਿਆਲਾਂ ਦੇ ਆਪਾਂ ਜਦੋਂ ਗੱਡੀਆਂ ਲੈ ਕੇ ਨਿਕਲਦੇ ਆ, ਆਪਣੇ ਮਾਂ-ਬਾਪ ਕਹਿ ਦਿੰਦੇ ਆ ਧੁੰਦ ਹੈ, ਧਿਆਨ ਰੱਖਿਓ।
ਹਾਂ, ਬਹੁਤ ਤਗੜੇ।
ਕਿ ਧੰਨ ਇਹਨਾਂ ਦੇ ਜ਼ਿਕਰ ਆ ਉਹਨਾਂ ਧੁੰਦਾਂ 'ਚ, ਉਹਨਾਂ 'ਚ ਵੀ ਇਹ ਬੱਚੇ ਪੜ੍ਹਨ ਜਾਂਦੇ ਨੇ ਤੇ ਮਾਂ-ਬਾਪ ਇਹਨਾਂ ਨੂੰ ਤੋਰਦੇ ਆ।
ਚਾਰੇ ਪਾਸੋਂ ਆ ਪਿੰਡ ਨੂੰ ਦਰਿਆ ਦੇ ਵਿੱਚ ਘੇਰਿਆ ਹੋਇਆ ਤੇ ਇਹਦੇ ਨਾਲ ਪਿੰਡ ਟਿੰਡੀ ਵਾਲਾ ਬਾਈ, ਉਹ ਕਹਿੰਦੇ ਵੀ ਦਰਿਆ ਉੱਥੋਂ ਕਰੀਬ ਕਰੀਬ ਹੁਣ ਜਮਾ ਨਾਲ ਆ, ਦੋ ਤਿੰਨ ਕਰਮਾਂ ਰਹਿ ਗਏ ਤੇ
ਹਾਂ, ਟੇਡੀ ਵਾਲਾ। ਦੋ ਤਿੰਨ ਕਰਮਾਂ ਰਹਿ ਗਿਆ, ਦੋ ਤਿੰਨ ਕਰਮ, 50 ਤੋਂ 60 ਕਿੱਲੇ ਉਹਦੀ ਜ਼ਮੀਨ ਵਹਾ ਕੇ ਲੈ ਗਿਆ ਦਰਿਆ।
ਦੋ ਤਿੰਨ ਕਰਮ
ਇੰਨੀ ਦੂਰ ਸੀ ਪਹਿਲਾਂ ਉਹ, ਹੁਣ ਜਮਾ ਜਮਾ ਨੇੜੇ ਜਾ ਵੜਿਆ। ਤੇ ਜਿਹੜੀਆਂ ਮੈਨੂੰ ਲੱਗਦਾ ਹੁੰਦਾ ਕਿ ਇੱਥੇ ਆਪਾਂ ਉਹ ਲੋੜਾਂ ਨਹੀਂ ਜਿਵੇਂ ਆਪਾਂ ਦੂਜੇ ਪਿੰਡਾਂ 'ਚ ਹੁੰਦਾ ਨਾ ਵੀ ਆਪਾਂ ਫਰਿੱਜ, ਏਸੀ, ਕੂਲਰ, ਇੱਥੇ ਤਾਂ ਹਜੇ ਐਜੂਕੇਸ਼ਨ ਤੇ ਕੰਮ ਕਰਨ ਦੀ ਲੋੜ ਆ।
ਨਾ
ਬੁਨਿਆਦ ਜਿਹੜੀ ਜਮਾ ਬੁਨਿਆਦੀ ਗੱਲਾਂ ਹੁੰਦੀਆਂ ਚੀਜ਼ਾਂ, ਉਹਨਾਂ ਦੀ ਵੀ ਹਜੇ ਇੱਥੇ ਗੱਲ ਕਰਨ ਦੀ ਲੋੜ ਹੈ ਇਸ ਏਰੀਏ 'ਚ। ਫੇਰ
ਭੈਣ ਜੀ, ਇਹ ਦੇਖੋ ਤੁਸੀਂ, 95 ਪਾਣੀ ਆਇਆ, ਉਸ ਵਾਰ 19 ਚ ਆਇਆ ਫਿਰ ਇੱਥੇ, ਫਿਰ ਉਸ ਤੋਂ ਬਾਅਦ 23 ਚ ਫਿਰ ਆਇਆ, 23 ਚ ਇਸ ਤੋਂ ਵੀ ਜ਼ਿਆਦਾ ਨੁਕਸਾਨ ਕੀਤਾ ਉਹਨੇ।
ਇੱਥੇ ਮੈਨੂੰ ਲੱਗਦਾ ਉਹ ਤਾਂ ਡੇਢ ਕੁ ਸਾਲ ਪਹਿਲਾਂ ਦੀ ਗੱਲ।
2 ਸਾਲ ਪਹਿਲਾਂ, ਹਾਂ, 23 ਚ ਆਇਆ, ਹੁਣ ਫਿਰ 25 ਚ ਆ ਗਿਆ।
ਹਾਂ,
ਤੁਸੀਂ ਦੇਖੋ ਵੀ ਉਹ ਅਜੇ ਕਰਜ਼ੇ ਦੀ ਪੰਡ ਲੱਥੀ ਨਹੀਂ ਇਹਨਾਂ ਦੀ, ਕਿਉਂਕਿ ਫਸਲ ਇਹਨਾਂ ਦਾ ਰੁਜ਼ਗਾਰ ਹੀ ਫਸਲ ਹੈ।
ਨਹੀਂ ਲੱਗ।
ਇੱਥੇ ਨਾ ਛੋਟੇ ਛੋਟੇ ਕਿਸਾਨ ਆ ਜੀ, ਕਿੱਲਾ, ਏਕੜ, 2 ਕਨਾਲਾਂ, 4 ਕਨਾਲਾਂ, ਇਦਾਂ ਦੇ ਕਿਸਾਨ ਬਹੁਤ ਆ। ਉਹ 3, 2 ਕਿੱਲੇ ਇੰਨੇ ਕੁ ਬਸ, ਜ਼ਿਆਦਾ ਨਹੀਂ ਹੈ, ਕਿਉਂਕਿ ਅੱਧੀ ਤਾਂ ਦਰਿਆ ਵਹਾ ਕੇ ਲੈ। ਤਰਾਸਦੀ ਇਹ ਹੈ ਕਿ ਇਸ ਸਾਈਡ ਤੇ 7000 ਕਿੱਲਾ ਜ਼ਮੀਨ ਹੈ 15 ਪਿੰਡਾਂ ਦੀ, 400 ਕਿੱਲਾ ਹੀ ਪੱਕੀ ਹੈ, ਬਾਕੀ ਸਾਰੀ ਕੱਚੀ ਹੈ।
ਅੱਛਾ,
ਕੱਚੀ ਦਾ ਕੋਈ ਜਿਹੜਾ ਅਨਾਉਂਸ ਵੀ ਹੋਇਆ 20,000, ਉਹ ਇਹਨਾਂ ਨੂੰ ਨਹੀਂ ਮਿਲਣਾ, ਇਹਨਾਂ ਨੂੰ ਕੋਈ ਸਹੂਲਤ ਨਹੀਂ ਕੱਚੀ ਜ਼ਮੀਨ ਕਰਕੇ।
ਕਿਉਂ
ਇਹ ਤਰਾਸਦੀ ਹੈ, ਸਿਰਫ 400 ਕਿੱਲੇ ਇਹਨਾਂ ਨੂੰ।
ਇਹਨਾਂ ਦੇ ਨਾਮ ਤੇ ਨਹੀਂ ਹੈ ਕਾਗਜ਼ਾਂ 'ਚ ਕੁਛ।
ਇੱਕ ਵਾਰੀ 2009 ਚ ਇਹਨਾਂ ਦੀਆਂ ਪੱਕੀਆਂ ਜ਼ਮੀਨਾਂ, ਹਾਂ ਉਹੀ ਨਾ ਵੀ,
ਨਹੀਂ ਐਜ ਇਨਸਾਨੀਅਤ ਹੀ ਦੇ ਦੋ।
ਹਾਂ, ਸਹੀ ਗੱਲ, ਸਹੀ ਗੱਲ।
ਹਾਂ, ਸਪੈਸ਼ਲ ਗਦਾਵਰੀਆਂ ਜਾਂ
ਮੈਂ ਇੱਥੇ ਐਂ ਕਹਿੰਦੀ ਆ ਵੀ ਛੱਡ ਦੋ, ਕਿਸੇ ਦੇ ਨਾਂ ਹੈਗੀ ਹੈ, ਕਿਸੇ ਦੇ ਨਾਂ ਨਹੀਂ ਹੈ, ਹੈਨਾ? ਵੀ ਇੱਕ ਇੱਕ ਵਾਰੀ ਹਾਲਾਤਾਂ ਨੂੰ ਦੇਖ ਕੇ ਛੱਡ ਦੋ ਵੀ ਕਿਹਦੇ ਨਾਂ ਹੈਗੀ ਹੈ, ਕਿਹਦੇ ਨਾਲ। ਅਗਲੇ ਨੂੰ ਕਹਿੰਦੇ ਤੇਰੇ ਕੋਲ 2 ਕਿੱਲੇ ਆ, ਲਓ ਵੀ ਜੀ 40,000, ਉਹ ਤੇਰੇ ਨਾਂ ਹੈਗੀ ਹੈ ਕਿ ਨਹੀਂ, ਉਹਦੇ ਨਾਲ ਕੋਈ ਘਾਟਾ ਨਹੀਂ।
ਹਾਂ, ਐਂ ਤਾਂ ਹੈਲਪ ਕੀਤੀ ਜਾਣੀ ਚਾਹੀਦੀ।
ਉਹ ਤਾਂ ਮੈਮ ਸਾਨੂੰ ਕੋਈ
ਐਂ ਹੈਲਪ ਕੀਤੀ ਜਾ ਸਕਦੀ।
ਤੁਸੀਂ ਇਹ ਦੇਖੋ,
ਉਹ ਤਾਂ ਮੈਮ ਸਾਨੂੰ ਕੋਈ ਪੁੱਛਦਾ ਹੀ ਨਹੀਂ ਨਾ ਜਦੋਂ ਮੁਆਵਜ਼ੇ ਦੀ ਵਾਰੀ ਆਉਂਦੀ ਹੈ ਮੋਟਾ, ਕਿਉਂਕਿ ਉਹ ਤਾਂ ਆਪਾਂ ਨੂੰ ਪਤਾ ਹੀ ਰੇਤਲੀ ਜ਼ਮੀਨ 'ਚ ਕੀ ਹੋਵੇਗਾ।
ਹਾਂ,
ਉਸ ਤੋਂ ਬਾਅਦ ਅਸੀਂ 25 ਦੇ ਵਿੱਚ ਆ ਹੁਣ ਫਿਰ ਮਾਰੇ ਗਏ। ਸਾਡੇ ਕੁੱਲ ਮਿਲਾ ਕੇ ਕੁਛ ਵੀ ਨਹੀਂ ਪੱਲੇ ਰਹਿ ਗਿਆ ਤੇ ਅਸੀਂ ਉਹਦੇ ਨਾਲ ਆਗਾ ਜਗ੍ਹਾ ਕੀ ਲੈਣੀ ਹੈ, ਮਕਾਨ ਕੀ ਬਣਾਉਣਾ ਹੈ, ਉਹ ਤਾਂ ਤੁਸੀਂ ਆਪ ਖੁਦ ਜਾਣਦੇ ਹੋ।
ਉਹ ਤਾਂ ਦੱਸਣ ਦੀ ਲੋੜ ਹੀ ਨਹੀਂ ਬੇਟਾ, ਦਿਸ ਹੀ ਜਾਂਦਾ।
ਹਾਂ, ਤੇ
ਇੱਕ ਜੀ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ
ਅੱਛਾ,
ਉਹਨਾਂ ਇਹ ਸੋਚਿਆ ਸੀ।
ਸਰਕਾਰ ਨੂੰ ਦਰਖਾਸਤ ਕਰਨਾ ਚਾਹੁੰਦਾ ਵੀ ਇਹ ਅਸੀਂ ਜਦੋਂ ਮਿਲੇ ਆ ਪਿੰਡਾਂ ਵਾਲਿਆਂ ਦੀ ਇਹ ਦਰਖਾਸਤ ਹੈ ਵੀ ਜੋ ਇਹਨਾਂ ਦੀ ਜ਼ਮੀਨ ਸੀ ਸਾਰੀ ਖੁਰ ਕੇ ਆਲਮੋਸਟ ਦਰਿਆ 'ਚ ਚਲੀ ਗਈ, ਹੁਣ ਸਿਰਫ 100 ਕੁ ਏਕੜ ਰਹਿ ਗਈ ਹੈ ਤੇ ਜੋ 2-3 ਸਾਲ ਇਦਾਂ ਹੜ੍ਹ ਆਉਂਦੇ ਰਹੇ ਤੇ ਪਿੰਡ ਖਤਮ ਹੋ ਜਾਏਗਾ।
ਹਾਂ
ਤੇ ਇਹਨਾਂ ਸਾਰਿਆਂ ਦੀ ਪੁਰਜੋਗ ਅਪੀਲ ਹੈ ਵੀ 5-5 ਮਰਲੇ ਦਾ ਪਲਾਟ ਹੀ ਗਵਰਨਮੈਂਟ ਵੱਲੋਂ ਕਿਤੇ ਦਿੱਤਾ ਜਾਵੇ ਤੇ ਜਿਵੇਂ 32 ਘਰ ਦੇ ਇੱਕ ਇੱਕ ਏਕੜ ਜ਼ਮੀਨ ਗਵਰਨਮੈਂਟ ਵਾਸਤੇ ਦੇਣੀ ਕੋਈ ਵੱਡੀ ਗੱਲ ਨਹੀਂ।
ਹਾਂ,
ਅਗਰ ਇੱਕ ਏਕੜ ਜ਼ਮੀਨ ਕਿਸੇ ਪਿੰਡ ਦੇ ਵਿੱਚ ਸੇਫ ਜਗ੍ਹਾ ਜੇ ਇਹਨਾਂ ਨਾਂ ਕੀਤੀ ਜਾਵੇ ਤੇ ਇਹ ਪੂਰੀ ਜ਼ਿੰਦਗੀ ਆਪਣੇ ਤੇ ਗੁਜ਼ਾਰਾ ਕਰ ਸਕਦੇ ਆ। ਇਹ ਮੇਰੀ ਤੁਹਾਡੇ ਮਾਧਿਅਮ ਨਾਲ ਸਰਕਾਰ ਨੂੰ ਪੁਰਜੋਰ ਅਪੀਲ ਹੈ ਔਰ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਇਸ ਵਾਸਤੇ ਪੂਰਾ ਆਪਣਾ ਆਵਾਜ਼ ਉਠਾਉਣ।
ਕਿਉਂਕਿ ਐਨੇ ਖਤਰੇ 'ਚ ਤਾਂ
ਹੰਭਲਾ ਫਾਊਂਡੇਸ਼ਨ ਦੇ ਨਾਲ ਹੀ ਕੰਮ ਕਰ ਰਹੇ ਹਾਂ ਤੇ ਅਸੀਂ ਇੱਥੇ ਹੀ ਹਾਂ ਜਿੰਨਾ ਚਿਰ ਫਸਲਾਂ ਐਨ ਅਸੀਂ ਬੀਜ ਨਹੀਂ ਦਿੰਦੇ ਲੋਕਾਂ ਦੇ, ਤੇ ਬੀਜ ਤਾਂ ਕੀ ਨਹੀਂ ਦਿੰਦੇ, ਵਿਜਵਾ ਨਹੀਂ ਦਿੰਦੇ।
ਵਿਸ਼ਵਾਸ
ਸਾਡਾ ਮੇਨ ਕੰਮ ਤਾਂ ਇਹ ਹੈ ਕਿ ਜਿਹੜਾ ਹੈਲਪ ਕਰਨਾ ਚਾਹੁੰਦਾ ਤੇ ਜਿਹੜਾ ਹੈਲਪ ਲੈਣਾ ਚਾਹੁੰਦਾ ਉਹਦਾ ਮਾਧਿਅਮ ਅਸੀਂ ਤਾਂ। ਸੋ ਨੀਰੂ ਜੀ, ਉਹਨਾਂ ਵੱਲੋਂ ਸੰਤੋਸ਼ ਜੀ ਸਾਡੇ ਕੋਲ ਆਏ ਨੇ ਨੀਰੂ ਬਾਜਵਾ ਐਂਟਰਟੇਨਮੈਂਟ ਦੇ ਨਾਲ।
ਕੋ ਪਾਰਟਨਰ ਵੀ ਨੇ, ਫਾਊਂਡਰ ਵੀ ਨੇ ਤੇ ਨਾਲ ਨਾਲ ਪ੍ਰੋਡਿਊਸਰ ਵੀ ਨੇ ਉਹਨਾਂ ਦੇ। ਤੇ ਜਸਵਿੰਦਰ ਮੈਡਮ ਆਏ ਨੇ, ਇਕੱਠੇ ਆਏ ਨੇ, ਤੇ ਮੇਰੇ ਖਿਆਲ 'ਚ ਜੋ ਵੀ ਤੁਸੀਂ ਸਲਾਹ ਕੀਤੀ ਹੋਣੀ ਉਹ ਤੁਸੀਂ ਹੀ ਦੱਸ ਦਿਓ ਜੋ ਵੀ।
ਹਾਂਜੀ, ਵੀ ਇਹੀ ਹੈ ਵੀ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਨੀਰੂ ਮੈਮ ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ ਵੀ 15 ਪਿੰਡ ਨੇ ਮੇਰਾ ਖਿਆਲ ਹੈ ਨਾ ਜੀ, ਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ, ਉਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਉਹ 15 ਪਿੰਡਾਂ ਦੀ 17 ਹੋ ਜਾਣਗੇ, 15 ਪਿੰਡ ਹੋ ਜਾਣਗੇ, ਉਹਨਾਂ ਦੀ ਨੀਰੂ ਮੈਮ ਦੇਣਗੇ।
ਹਾਂਜੀ ਜੀ, 15।
ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਹੈ ਉਹ ਜਿਵੇਂ ਜਿਵੇਂ ਸਾਨੂੰ, ਜਿਵੇਂ ਹੁਣ ਜਗਦੀਪ ਜੀ ਨੇ ਕਹਿ ਹੀ ਦਿੱਤਾ ਵੀ ਫਸਲਾਂ ਬਿਜਵਾ ਕੇ ਅਸੀਂ ਤਾਂ ਇੱਥੇ ਡੇਰਾ ਲਾ ਲਿਆ ਹੈ ਨਾ, ਵੀ ਹਰ ਮੁਸ਼ਕਲ ਹੱਲ ਕਰਕੇ ਫਿਰ ਜਾਵਾਂਗੇ।
ਹੂੰ
ਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਹਾਂ ਜੀ, ਤੁਹਾਡੇ ਵਰਗੇ ਅਸੀਂ ਨਿੱਕੇ ਨਿੱਕੇ ਹਾਂ, ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ, ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ, ਉਹ ਜਿਸ ਮੁੱਦੇ ਤੇ ਮਰਜ਼ੀ ਹੈ, ਭਾਵੇਂ ਉਹ ਇੱਕ ਅੱਧੇ ਪਸ਼ੂ ਦੀ ਹੈ, ਭਾਵੇਂ ਕੋਈ ਕੱਪੜੇ ਲੀੜੇ ਦੀ ਹੈ, ਭਾਵੇਂ ਆਪਾਂ ਮੰਜੇ ਲਾ ਲਓ ਹੈ ਨਾ, ਇਹ ਲਾ ਲਓ ਵੀ ਸੌਣਾ ਮੰਜੇ ਜ਼ਰੂਰੀ ਹੈ। ਮੈਂ ਲੇਡੀਜ਼ ਹਾਂ, ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂੰਗੀ। ਇੱਕ ਮੈਂ ਸਭ ਦੇਖਿਆ ਵੀ ਆ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਆ ਹੈ ਨਾ ਜੀ, ਤੇ ਇਹਦੇ ਨਾਲ ਜਦੋਂ ਪਾਣੀ ਪੀਣਗੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣਗੀਆਂ ਹੈ ਨਾ।
ਹਾਂਜੀ,
ਕਈ ਵਾਰ ਕਹਿੰਦੇ ਕੰਧਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ, ਜਿਵੇਂ ਆਸੇ-ਪਾਸੇ ਦਲਦਲ ਹੀ ਹੈ, ਹੈ ਨਾ ਜੀ, ਤੁਸੀਂ ਮੈਨੂੰ ਦਿਖਾਇਆ ਸਾਰਾ, ਤੇ ਉਸ ਹਿਸਾਬ ਨਾਲ ਐਂ ਲੱਗਦਾ ਵੀ ਜਗਦੀਪ ਜੀ ਦੋਸਤੀ ਵੀ ਬਿਮਾਰੀਆਂ ਫੈਲਣ ਦਾ ਵੀ ਜ਼ਿਆਦਾ ਡਰ ਹੈ, ਤੇ ਕਿਉਂ ਨਾ ਵੀ ਇੱਕ ਕਿਸੇ ਡਾਕਟਰ ਦਾ ਤੁਸੀਂ ਆਪਾਂ ਇਹਦੇ ਬਾਰੇ ਕੀ ਸੋਚਿਆ ਆਪਾਂ?
ਅਸੀਂ ਅੱਜ ਹੀ ਮੇਰੀ ਮੈਂ ਅੱਜ ਮੈਨੂੰ ਜਸਵੀਰ ਜੱਸੀ ਭਾਈ ਦਾ ਕਾਲ ਆਇਆ ਸੀਗਾ, ਕਹਿੰਦੇ ਵੀ ਮੈਡੀਕਲ ਦਾ ਕੀ ਸਹਾਇਤਾ ਚਾਹੀਦੀ ਹੈ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਇਦਾਂ ਸਕਿਨ ਦਾ ਤੇ ਇਹ ਚੀਜ਼ਾਂ ਦੀ ਦਿੱਕਤ ਆਉਣੀ ਹੈ।
ਅੱਛਾ ਜੀ। ਹਾਂਜੀ ਹਾਂਜੀ
ਉਹ ਕਹਿੰਦੇ ਵੀ ਜਦੋਂ ਵੀ ਤੁਸੀਂ ਕਹਿਣਾ, ਅਸੀਂ 4-5 ਪਿੰਡਾਂ ਦਾ ਦੌਰਾ ਕਰ ਚੁੱਕੇ ਹਾਂ ਤੇ ਅਸੀਂ ਹੁਣ ਡੇਲੀ 2-3 ਪਿੰਡ ਕੱਢਦੇ ਹਾਂ।
ਹਾਂਜੀ। ਅੱਛਾ।
ਤੇ ਮੈਂ ਥੋੜ੍ਹੀ ਜਿਹੀ ਹੋਰ ਵੀ ਮੀਡੀਆ ਰਾਹੀਂ ਇੱਕ ਜਾਣਕਾਰੀ ਹੋਰ ਦੇ ਦਿਆਂ ਕਿ ਮੈਨੂੰ ਨੀਰੂ ਮੈਡਮ, ਸੰਤੋਸ਼ ਜੀ ਦਾ ਲਗਾਤਾਰ ਇੱਕ ਹਫ਼ਤੇ ਤੋਂ ਕਾਲ ਆ ਰਹੀ ਹੈ। ਜਸਵਿੰਦਰ ਮੈਡਮ ਨੇ 2-3 ਵਾਰੀ ਮੈਨੂੰ ਫੋਨ ਕਰਕੇ ਕਹਿਤਾ ਵੀ ਅਸੀਂ ਕਦੋਂ ਆਈਏ। ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਪਹਿਲਾਂ ਆਪ ਜਾ ਆਈਏ, ਉੱਥੇ ਕੀ ਕੀ ਸਹੂਲਤਾਂ ਚਾਹੀਦੀਆਂ ਨੇ ਤਾਂ ਕਿ ਉਹ ਸਹੀ ਮਿਲ ਸਕਣ। ਕਈ ਵਾਰ ਕੀ ਹੁੰਦਾ ਕਿ ਰਾਸ਼ਨ ਇੱਕ ਪਿੰਡ 'ਚ ਆਈ ਜਾਂਦਾ ਆਈ ਜਾਂਦਾ। ਹੁਣ ਆਪਾਂ ਇੱਥੋਂ ਦਾ ਜਿਹੜਾ ਮੀਡੀਆ ਉਹ ਬਹੁਤ ਮੈਮ ਸਾਥ ਦੇ ਰਿਹਾ ਪਹਿਲੇ ਦਿਨ ਤੋਂ ਹੀ, ਕਿਉਂਕਿ ਭਾਜੀ ਪ੍ਰੈਸ ਕਲੱਬ ਦੇ ਪ੍ਰੈਜ਼ੀਡੈਂਟ ਵੀ ਨੇ ਤੇ ਬਾਈ ਹੋਰੀ ਸਾਰੇ ਅੱਜ ਬੇਸ਼ੱਕ ਮਾਈਕ ਦੇ ਤੁਸੀਂ ਉਸ ਪਾਸੇ ਇੱਧਰਲੇ ਪਾਸੇ ਵੀ ਹੁੰਦੇ ਨੇ।
ਹਾਂ, ਪਰ ਤੁਹਾਡਾ
ਹਾਂ,
ਕਹਿੰਦੇ ਦੁਨੀਆ ਤੱਕ ਗੱਲ ਪਹੁੰਚਾਉਣੀ, ਤਕਲੀਫ ਪਹੁੰਚਾਉਣੀ, ਇਹ ਵੀ 100% ਸੇਵਾ।
ਜੀ।
ਇਸ ਸੇਵਾ ਦੇ ਨਾਲ ਨਾਲ ਤੁਸੀਂ ਇਸ ਪੂਰੀ ਫਾਊਂਡੇਸ਼ਨ ਦੇ ਨਾਲ ਖੜੇ ਹੋ, ਇਹ ਵੀ ਬਹੁਤ ਵੱਡੀ ਸੇਵਾ ਹੈ।
ਕਿਉਂਕਿ ਅਸੀਂ 4-5 ਦਿਨ ਦਾ ਮੈਡਮ ਪੁੱਛ ਰਹੇ ਸੀ ਕਦੋਂ ਆਈਏ ਕਦੋਂ ਆਈਏ। ਰਾਤ ਮੈਂ ਅਚਾਨਕ ਹੀ ਫੋਨ ਕਰਤਾ, ਮੈਂ ਕਿਹਾ ਕੱਲ੍ਹ ਆ ਜਾਓ ਜੀ, ਕਿਉਂਕਿ ਅਸੀਂ ਅੱਜ ਮਿਥਿਆ ਸੀ ਕਾਲੂ ਵਾਲੇ ਪਿੰਡ ਆਉਣਾ ਵੀ ਕੱਲ੍ਹ ਆ ਜਾਓ। ਤੇ ਇਹਨਾਂ ਦਾ ਕੋਈ ਹੋਰ ਕਈ ਪ੍ਰੋਗਰਾਮ ਸੀ, ਘਰੇਲੂ ਦਿੱਕਤਾਂ ਵੀ ਸੀ, ਬਹੁਤ ਕੁਝ ਸੀਗਾ ਜਿਹੜੀਆਂ ਮੈਨੂੰ ਲੱਗਦਾ ਮੈਨੂੰ ਇੱਥੇ ਨਸ਼ਰ ਵੀ ਨਹੀਂ ਕਰਨੇ ਚਾਹੀਦੇ, ਮੈਂ ਕਦੇ ਨਾ ਕਦੇ ਜ਼ਰੂਰ ਦੱਸੂੰਗਾ। ਉਹ ਸਾਰੀਆਂ ਦਿੱਕਤਾਂ ਚੋਂ ਕਹਿੰਦੇ ਨਹੀਂ, ਪਹਿਲ ਦੇ ਆਧਾਰ ਤੇ ਮੈਂ ਆਪਦੇ ਲੋਕਾਂ 'ਚ ਜਾਣਾ ਜਿਨ੍ਹਾਂ ਨੇ ਮੈਨੂੰ ਜਸਵਿੰਦਰ ਬਰਾੜ ਬਣਾਇਆ। ਨਾਲ ਦੀ ਨਾਲ ਹੀ ਨੀਰੂ ਮੈਡਮ ਨਾਲ, ਉਹ ਕੈਨੇਡਾ ਸੀਗੇ, ਸੰਤੋਸ਼ ਜੀ ਕਹਿੰਦੇ ਮੈਂ ਆ ਗਿਆ। ਇਹ ਬੰਬੇ ਤੋਂ ਟਿਕਟ ਲੈ ਕੇ ਆਏ ਆ ਤੇ ਮੈਡਮ ਵੀ ਅੱਜ ਆਪਣੇ ਨਾਲ ਸਾਰਿਆਂ ਨਾਲ ਵੀਡੀਓ ਕਾਲ ਤੇ ਗੱਲ ਕਰਨਗੇ। ਉਹਨਾਂ ਆਪਾਂ ਟਾਈਮ ਮਿੱਥਿਆ ਹੋਇਆ ਉੱਥੋਂ ਦਾ, ਜਿੱਥੇ ਆਪਣਾ ਬੇਸ ਕੈਂਪ ਲਿਖਿਆ ਹੋਇਆ ਲੱਗਿਆ ਹੋਇਆ। ਅਸੀਂ ਨਾਲ ਨਾਲ ਜਿੰਨੇ ਵੀ ਕਲਾਕਾਰ ਉਹ ਸਾਰੇ ਆਪਾਂ ਨੂੰ ਕਾਲ ਕਰ ਰਹੇ ਨੇ, ਪਰ ਆਪਣਾ ਮੇਨ ਮਕਸਦ ਇਹ ਹੈ ਕਿ ਹੁਣ ਜਿਵੇਂ ਆਪਾਂ ਇੱਥੇ ਅੱਜ ਗੱਲ ਕੀਤੀ, ਕੋਈ ਕਲਾਕਾਰ ਨਹੀਂ ਆਇਆ ਇੱਥੇ, ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਆਉਣਾ ਨਹੀਂ ਚਾਹੁੰਦੇ।
ਜੀ ਜੀ
ਉਹਨਾਂ ਤੱਕ ਇਨਫੋਰਮੇਸ਼ਨ ਅਸੀਂ ਪਹੁੰਚਾਉਣੀ ਹੈ ਹੰਬਲਾ ਵਾਲਿਆਂ, ਜਿਵੇਂ ਜਿਵੇਂ ਪਹੁੰਚਾਈ ਜਾਵਾਂਗੇ ਉਹ ਆਈ ਜਾਣਗੇ। ਸਾਰੇ ਕਲਾਕਾਰ ਇਕੱਠੇ ਹੀ ਅਸੀਂ।
ਕਿਉਂਕਿ ਮੈਂ ਦੇਖੋ, ਜੇ ਤੁਸੀਂ ਮੈਨੂੰ ਮੇਰੇ ਤੱਕ, ਸਾਡੇ ਤੱਕ ਪਹੁੰਚਾਈ, ਮੈਨੂੰ ਤਾਂ ਪਤਾ ਲੱਗਿਆ।
ਹਾਂਜੀ ਹਾਂਜੀ
ਮੈਨੂੰ ਇਸ ਪਿੰਡ ਬਾਰੇ, ਇਸ ਟਾਪੂ ਬਾਰੇ ਬਿਲਕੁਲ ਨਹੀਂ ਪਤਾ ਸੀ, ਸੱਚੀ ਨਹੀਂ ਮੈਨੂੰ ਪਤਾ ਸੀ। ਹਾਲਾਂਕਿ ਮੈਂ ਪੂਰਾ ਪੰਜਾਬ ਗਾ ਲਿਆ ਹਨਾ, ਪਰ ਵੀ ਮੈਨੂੰ ਪਤਾ ਹੀ ਨਹੀਂ ਸੀ ਵੀ ਇੱਥੋਂ ਨੂੰ ਕੋਈ ਸੜਕ ਹੀ ਨਹੀਂ ਆਉਂਦੀ, ਵੀ ਬੱਚੇ ਪੜ੍ਹਨ ਜਾਂਦੇ ਆ ਤੇ ਇੱਥੋਂ ਪਤਾ ਨਹੀਂ ਕਿਸ਼ਤੀਆਂ ਰਾਹੀਂ ਜਾਂ ਕੋਈ ਪੁਲ ਬਣਾ ਕੇ ਜਾਂਦੇ ਨੇ।
ਹਾਂਜੀ, ਕਿਸ਼ਤੀ ਰਾਹੀਂ।
ਇੱਕ ਮੈਮ ਇਹ ਵੀ ਹੈ ਕਿ ਇਸ ਪਿੰਡ ਦੀ ਨਾ 6-700 ਕਿੱਲਾ ਜ਼ਮੀਨ ਸੀ, ਹੁਣ 100 ਦੇ ਕਰੀਬ ਰਹਿ ਗਈ ਸਾਰੀ।
ਅੱਛਾ।
ਦਰਿਆ ਹੌਲੀ ਹੌਲੀ ਵਹਾ ਕੇ ਲੈ ਗਿਆ ਇਸ ਪਿੰਡ 'ਚ, ਸਿਰਫ 100 ਕੁ ਕਿੱਲਾ ਰਹਿ ਗਈ।